ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਵੇਲਾ ਸਚਨਾਮ ਵਡਿਆਈ ਵਿਚਾਰ। ਧੰਨ ਧੰਨ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਅੰਮ੍ਰਿਤ ਵੇਲੇ ਯੂਨੀਵਰਸਿਟੀ ਦਾ ਰੂਹਾਨੀ ਮਾਹੌਲ, ਤੇ ਜਿਵੇਂ ਕਿ ਅਸੀਂ ਪਹਿਲਾਂ ਵੀ ਗਰੁੱਪ ਦੇ ਵਿੱਚ ਗੁਰੂ ਸਾਹਿਬ ਦੀ ਤੁਕ, ਉਠਤੇ ਕੋ ਉਠਤਾ ਮਿਲੇ, ਚਲਤੇ ਕੋ ਚਲਤਾ, ਜੀਵਤੇ ਕੋ ਜੀਵਤਾ ਮਿਲੇ, ਮੂਏ ਕੋ ਮੂਆ। ਅੱਜ ਦੋ ਬਹੁਤ ਹੀ ਪਿਆਰੇ ਵੀਰ ਸਾਡੇ ਨਾਲ ਸ਼ਾਮਲ ਹੋਏ ਨੇ ਤੇ ਮੈਂ ਪਹਿਲਾਂ ਤੇ ਇੰਟਰੋਡਕਸ਼ਨ ਦਵਾਂਗਾ। ਸਭ ਤੋਂ ਪਹਿਲਾਂ ਸਾਡੇ ਇੰਸਪੈਕਟਰ ਸਾਹਿਬ ਸਰਦਾਰ ਹਰਦੀਪ ਸਿੰਘ ਜੀ, ਇਹ ਸੱਠ ਪਲੱਸ ਨੇ, ਇਹਨਾਂ ਦੇ ਅੱਜ ਦਰਸ਼ਨ ਹੋਏ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ ਜੀਆਰਪੀ ਤੋਂ ਵੀਰ ਜੀ, ਸ਼ੁਭ ਨਾਮ ਸੁਖਵੀਰ ਸਿੰਘ, ਸਰਦਾਰ ਸੁਖਬੀਰ ਸਿੰਘ ਜੀ ਜੀਆਰਪੀ ਅਫਸਰ ਨੇ ਆ ਵੀ, ਤੇ ਮਹਾਰਾਜ ਦੀ ਕਿਰਪਾ ਨਾਲ ਨੇਚਰ ਲਵਰ ਨੇ, ਸਾਈਕਲਿਸਟ ਵੀ ਨੇ, ਆਪਣੇ ਜਿਮਿੰਗ ਵੀ ਕਰ ਰਹੇ ਸੀ ਤੇ ਅੱਜ ਮਿਲੇ ਨੇ, ਤੇ ਮੈਂ ਇਹਨਾਂ ਦਾ welcome ਕਰਦਾ ਤੇ ਬੇਨਤੀ ਕਰਦਾ ਵਾਂ ਕਿ ਜੁੜੇ ਰਹੋ, ਸਾਨੂੰ ਮੋਟੀਵੇਟ ਕਰਦੇ ਰਹੋ, ਸਾਨੂੰ ਲੀਡ ਕਰਦੇ ਰਹੋ।
ਸੁਖਬੀਰ ਸਿੰਘ। ਹਾਂਜੀ।
ਜਿੱਦਾਂ ਵੀਰ ਜੀ ਨੇ ਆਉਂਦਿਆਂ ਹੀ ਕੁਛ ਐਕਸਰਸਾਈਜ਼ ਦੱਸੀਆਂ, ਤੇ ਸਾਰੇ ਵੀਰਾਂ ਨੂੰ ਵੀਡੀਓ ਬਣਾਉਣ ਦਾ ਮਕਸਦ ਇਹੋ ਹੈ, ਜਿਹੜੇ ਘਰਾਂ 'ਚ ਬੈਠੇ ਆ ਵੀਰ, ਉਹਨਾਂ ਨੂੰ ਬੇਨਤੀ ਹੈ ਕਿ ਜੇ ਨਿਕਲਾਂਗੇ ਤੇ ਕੋਈ ਨਾ ਕੋਈ ਸਾਨੂੰ ਮਿਲੇਗਾ ਤੇ ਅੱਗੋਂ ਜੀਵਨ ਨੂੰ ਇੱਕ ਨਵਾਂ ਪੰਧ ਮਿਲੇਗਾ, ਇੱਕ ਨਵਾਂ ਰਾਹ ਮਿਲੇਗਾ।
ਲੱਗ ਰਿਹਾ। ਜੀ। ਹਾਂਜੀ। ਜੀ। ਜੀ।
ਤੇ ਉਹ ਸਾਰਾ ਕੁਝ ਤਾਂ ਹੀ ਹੋਏਗਾ ਜੇ ਉਦਮ ਕਰਾਂਗੇ। ਗੁਰੂ ਸਾਹਿਬ ਨੇ ਉਦਮ ਨੂੰ ਬਹੁਤ ਪਹਿਲ ਦਿੱਤੀ ਹੈ। ਵੀਰ ਜੀ ਨੂੰ ਮੈਂ ਕਹਾਂਗਾ ਇੱਕ ਮਿੰਟ ਜ਼ਰੂਰ ਬੇਨਤੀ ਕਰੋ ਤੁਸੀਂ ਜ਼ਰੂਰ।
ਹਾਂਜੀ ਹਾਂਜੀ। ਹਾਂਜੀ, ਨਹੀਂ ਤੁਸੀਂ ਜੋ ਬੋਲਤਾ ਤੁਸੀਂ, ਧੰਨ ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਜੀ।
ਜੀ।